ਆ ਕਿਹਨੇ ਮਾਰਿਆ? ਗਾਲਾਂ ਨਹੀਂ ਕੱਢਣੀਆਂ। ਬਾਹਰ ਥੋੜੀ ਚੱਲੇ ਆਪਾਂ, ਇੱਥੇ ਬਾਹਰ। ਅਸੀਂ ਅੱਜ ਬੈਰੋਕੇ ਪਿੰਡ ਪਹੁੰਚੇ ਹਾਂ ਜੀ, ਜ਼ਿਲ੍ਹਾ ਮੋਗਾ। ਇੱਥੇ ਇੱਕ ਪਰਿਵਾਰ ਦੇ ਹਾਲਾਤ ਦਿਖਾਉਣੇ ਆ ਤੁਹਾਨੂੰ। ਇਹ ਭੈਣ ਆ ਜੀ ਜਸਵਿੰਦਰ ਕੌਰ, ਚਾਰ ਬੱਚੇ ਆ ਇਹਦੇ ਭੈਣ ਦੇ, ਤੇ ਆ ਦੋ ਤਾਂ ਨਿੱਕੇ ਅੱਜ ਤੱਕ ਕਦੇ ਸਕੂਲ ਵੀ ਨਹੀਂ ਗਏ, ਤੇ ਦੋ ਸਾਲਾਂ ਤੋਂ ਇਹ ਭੈਣ ਅੰਦਰ ਹੀ ਬੈਠੀ ਹੈ ਕਮਰੇ 'ਚ ਹੀ। ਸਿਰ ਦਾ ਕੀ ਹਾਲ ਕਰਿਆ ਹੋਇਆ ਦਿਖਾਈ, ਕਿਵੇਂ ਜਟਾਂ ਵੱਜੀਆਂ ਪਈਆਂ ਆ। ਗਰਮੀਆਂ ਕਿੰਨੀਆਂ, ਆਹ ਮੋਟੀਆਂ ਜਰਾਬਾਂ ਪਾਈਆਂ ਸਰਦੀਆਂ ਵਾਲੀਆਂ। ਆ ਸਿਰ 'ਚ ਕਿੱਡਾ ਜ਼ਖਮ ਹੋਇਆ ਪਿਆ, ਕੀ ਵੱਜਿਆ ਸਿਰ 'ਚ?
ਰਹਿਣ ਦੇ ਵਿਆਹ ਮਤ ਸੌ।
ਆ ਕਿਹਨੇ ਮਾਰਿਆ?
ਬਾਹਰ ਚਲੋ ਆਪ।
ਗਾਲਾਂ ਨਹੀਂ ਕੱਢਣੀਆਂ। ਹਾਲ ਬਣਾਈ ਬੈਠੀ ਆ ਤੂੰ।
ਬਾਹਰ ਨਾ ਜਾਓ ਕਿਤੇ।
ਬਾਹਰ ਥੋੜੀ ਚੱਲੇ ਆਪਾਂ, ਇੱਥੇ ਬਾਹਰ। ਇਸ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਜੀ। ਤੇ ਬਹੁਤ ਮਾੜੀ ਆ ਵੀ ਅਸੀਂ ਪਿੰਡ ਪੱਧਰ ਤੇ ਕੋਸ਼ਿਸ਼ ਕੀਤੀ ਮਦਦ ਕਰਨ ਦੀ, ਪਰ ਮਦਦ ਨਹੀਂ ਕਰ ਸਕੇ, ਕਿਉਂਕਿ ਉਹ ਕੁੜੀ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ, ਨਾ ਨਹਾਉਂਦੀ ਆ, ਨਾ ਧੋਂਦੀ ਆ, ਨਾ ਜਵਾਕਾਂ ਨੂੰ ਸਾਂਭਦੀ ਆ ਤੇ ਨਾ ਆਪਣੀ ਕੇਅਰ ਕਰਦੀ ਆ। ਅੱਜ ਉਹਨੂੰ ਇਹ ਵੀ ਸੋਝੀ ਨਹੀਂ ਮੈਂ ਬੋਲਣਾ ਕੀ ਆ, ਗਾਲਾਂ ਕੱਢੀ ਜਾਂਦੀ ਆ, ਮਾੜੇ ਸ਼ਬਦ ਬੋਲ ਰਹੀ ਹੈ ਭੈਣ। ਪਰ ਇਹ ਭੈਣ ਠੀਕ ਹੋ ਕੇ ਆਪਣੇ ਪਰਿਵਾਰ ਨੂੰ ਸਾਂਭਣ ਜੋਗੀ ਹੋ ਜਾਵੇ, ਤੁਸੀਂ ਵੀ ਸਾਰੇ ਅਰਦਾਸ ਤੇ ਨਗਰ ਦਾ ਵੀ ਬੈਰੋਕੇ ਦਾ ਬਹੁਤ ਬਹੁਤ ਧੰਨਵਾਦ ਆ ਬਾਈ।